ਦੇ ਵਿੱਚ ਮੋਦੀ ਨੇ ਜਿਹੜਾ 2 ਸਾਲ ਪੰਜਾਬ ਨਾਲ ਧੱਕਾ ਕੀਤਾ, ਉਹਦਾ ਜਵਾਬ ਦੇਣਾ।
ਵਿਸ਼ੇਸ਼ ਗੱਲਬਾਤ ਕਰਾਂਗੇ, ਧਾਲੀਵਾਲ ਸਾਹਿਬ ਨਾਲ ਗੱਲਬਾਤ ਕਰਾਂਗੇ, ਕਿਸ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ। ਧਾਲੀਵਾਲ ਸਾਹਿਬ, ਅੱਜ ਮਿਲਣੀ ਸੀ, ਵਿਸ਼ੇਸ਼ ਮਿਲਣੀ ਕੀਤੀ ਗਈ ਸੀ ਵਲੰਟੀਅਰ ਦੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਨਾਲ?
ਅੱਜ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਆਲ ਇੰਡੀਆ ਦੇ ਸੰਗਠਨ ਜਨਰਲ ਸਕੱਤਰ, ਰਾਜ ਸਭਾ ਮੈਂਬਰ ਡਾਕਟਰ ਸੰਦੀਪ ਪਾਠਕ ਜੀ ਨੇ ਪਹਿਲਾਂ ਮੋਗਾ, ਫਿਰ ਫਗਵਾੜਾ, ਮੋਗੇ ਦੇ ਵਿੱਚ ਮਾਲਵੇ ਦੇ ਜ਼ਿਲ੍ਹੇ ਤੇ ਫਗਵਾੜੇ ਦੇ ਵਿੱਚ ਮਾਝਾ, ਦੁਆਬਾ ਤੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਿਆਂ ਦੇ ਵਲੰਟੀਅਰਸ, ਐਮਐਲਏ, ਪ੍ਰਧਾਨ ਸਭ ਨੂੰ ਸੱਦ ਕੇ ਅੱਜ ਮਾਨ ਸਾਹਿਬ ਨੇ ਪੰਜਾਬ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋ ਰਹੀਆਂ, ਉਹਦਾ ਚੋਣ ਬਿਗਲ ਜਿਹੜਾ ਪ੍ਰਚਾਰ ਦਾ ਵਜਾ ਦਿੱਤਾ ਔਰ ਵਲੰਟੀਅਰ ਨੂੰ ਮੈਸੇਜ ਦਿੱਤਾ ਕਿ ਆਪਾਂ 13-0 ਕਰਨਾ। ਸੋ ਅਸੀਂ ਸਭ ਤਿਆਰ ਹਾਂ, ਅਸੀਂ ਮਤਲਬ ਜਿੱਤ ਕੇ ਆਵਾਂਗੇ। 13-0 ਮਾਨ ਸਾਹਿਬ ਦਾ ਜਿਹੜਾ ਸਦਾ ਵਾ, ਉਹ ਜਿੱਤ ਕੇ ਵਾਪਸ।
ਝੁਲਮ ਦਾ ਜਵਾਬ ਵੋਟ ਹੈ ਸਰ, ਹੁਣ ਕਿਸ ਤਰ੍ਹਾਂ ਵੇਖਦੇ ਹੋ, ਝੁਲਮ ਦਾ ਜਵਾਬ ਵੋਟ ਹੈ?
ਦਿੱਲੀ 'ਚ ਦਿੱਤਾ ਜੀ, ਦਿੱਲੀ ਜਿੱਤਾ ਨਾ, ਪਬਲਿਕ ਜਿਹੜੀ ਹੈ ਉਹੀ ਸਭ ਕੁਝ ਹੈ ਸਰ, ਉਹੀ ਜਵਾਬ ਦਊਗੀ ਜਿਹੜੇ ਜ਼ੁਲਮ ਕਰ ਰਹੇ ਮੋਦੀ ਹੋਣੀ। ਦੇਖਿਆ ਪਿੰਡਾਂ ਦੇ ਵਿੱਚ ਵਿਰੋਧ ਹੋਣਾ ਸ਼ੁਰੂ ਹੋ ਗਿਆ, ਸੁਣਦੇ ਹੋ ਨਾ? ਸਾਰੇ ਕੀ ਸਮਝਦੇ ਸੀ ਇਹਨਾਂ ਦੇ ਬਾਪ ਦਾ ਰਾਜ ਆ, ਇਹਨਾਂ ਦੇ ਪਿਓ ਦੀ ਦਿੱਲੀ ਆ। ਕਦੀ ਸਾਨੂੰ ਸ਼ੰਭੂ ਰੋਕਦੇ ਆ, ਕਦੀ ਖਨੌਰੀ ਰੋਕਦੇ ਆ। ਹੁਣ ਵੜਨ ਪਿੰਡਾਂ 'ਚ, ਉਹਨਾਂ ਨੂੰ ਪਤਾ ਲੱਗੇ ਜਰਾ ਜਿਹੜੇ ਉੱਥੇ ਬੈਠੇ ਫੈਸਲੇ ਕਰਦੇ ਸੀਗੇ।
ਪਾਰਟੀ ਨੂੰ ਚੇਂਜ ਕਰਨਾ ਕਿੰਨੀ ਕੁ ਸਮਝਦਾਰੀ ਹੈ?
ਬਿਲਕੁਲ ਪਾਰਟੀ ਕੋਈ ਚੇਂਜ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ, ਬਿਲਕੁਲ ਸਹੀ ਚੱਲ ਰਿਹਾ, ਸਹੀ ਮਤਲਬ ਆਰਗੇਨਾਈਜ਼ ਕੀਤੀ ਹੈ ਇਲੈਕਸ਼ਨ ਜਿਹੜੀ। 20 ਅਪ੍ਰੈਲ ਤੋਂ ਬਾਅਦ ਮਾਨ ਸਾਹਿਬ ਪੰਜਾਬ ਦੇ ਵਿੱਚ ਕੰਪੇਨ ਕਰਨਗੇ, ਰੋਡ ਸ਼ੋਅ ਕਰਨਗੇ, ਰੈਲੀਆਂ ਮੀਟਿੰਗਾਂ ਕਰਨਗੇ, ਸਾਡੇ ਨਾਲ ਵਰਕਰਾਂ ਦੇ ਨਾਲ ਜਿੱਤ ਕੇ ਆਵਾਂਗੇ।
ਸਰ, ਜੇ ਵਲੰਟੀਅਰ ਨੂੰ ਤੁਹਾਡਾ ਕੀ ਸੰਦੇਸ਼ ਹੈ, ਜਿਹੜੇ ਹੁਣ ਫਿਰ ਜੋਸ਼ ਵਿੱਚ ਆ ਗਏ ਨਾ, ਉਹਨਾਂ ਨੂੰ ਕਿਤੇ ਨਾ ਕਿਤੇ ਥੋੜੇ ਵਾਂਝੇ ਹੋ ਗਏ ਸੀ, ਅੱਜ ਫਿਰ ਤੁਸੀਂ ਖਾਸ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਨਹੀਂ, ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਤੁਸੀਂ 22 ਦੇ ਵਿੱਚ ਵੱਡੇ ਵੱਡੇ ਮਹਾਰਥੀ ਆਏ ਸੀਗੇ, ਉੱਦਾਂ ਹੀ ਹੁਣ 24 ਦੇ ਵਿੱਚ ਮੋਦੀ ਨੇ ਜਿਹੜਾ 2 ਸਾਲ ਪੰਜਾਬ ਨਾਲ ਧੱਕਾ ਕੀਤਾ, ਉਹਦਾ ਜਵਾਬ ਦੇਣਾ, ਝੁਲਮ ਦਾ ਜਵਾਬ ਵੋਟ ਨਾਲ ਦੇਣਾ। ਇਹ ਵਲੰਟੀਅਰ ਨੂੰ ਸੱਦਾ, ਸਭ ਵਲੰਟੀਅਰ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਜਿਹੜਾ 1 ਜੂਨ ਨੂੰ ਝਾੜੂ ਨੂੰ ਵੋਟਾਂ ਪਾਉਣ ਲਈ ਲੋਕਾਂ ਨੂੰ ਜਿਹੜਾ ਪ੍ਰੇਰਿਤ ਕਰਨ।
ਧਾਲੀਵਾਲ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਸਤੋ, ਦੇਖਿਆ ਹੁਣ ਕਿਸ ਤਰੀਕੇ ਨਾਲ ਕਿ ਝੁਲਮ ਦਾ ਜਵਾਬ ਵੋਟ ਨਾਲ ਕਿਸ ਤਰੀਕੇ ਨਾਲ ਦਿੱਤਾ ਜਾਵੇ। ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੇ ਜਵਾਬ ਦਿੱਤਾ, ਆਮ ਜਨਤਾ ਨੂੰ ਖਾਸ ਤੌਰ ਤੇ ਅਪੀਲ ਕੀਤੀ ਆ। ਅਪੀਲ ਕੀ ਕੀਤੀ ਆ, ਉਹ ਸੁਣਦੇ। ਮੈਂ ਤੁਹਾਡਾ ਆਪਣਾ ਐਸਕੇ ਸਿੰਘ ਕੈਮਰਾਮੈਨ ਦੇ ਨਾਲ Aaj Tak Aamne Saamne ਜਲੰਧਰ ਤੋਂ। ਦੋਸਤੋ, ਹੁਣ ਤਦ ਤੱਕ ਲਈ ਇਜਾਜ਼ਤ ਦਿਓ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, Aaj Tak Aamne Saamne ਜਲੰਧਰ ਤੋਂ ਹੋਰ ਖਾਸ ਤਸਵੀਰਾਂ ਲੈ ਕੇ ਤੁਹਾਡੇ ਲਈ ਫਿਰ ਤੋਂ ਅਸੀਂ ਹਾਜ਼ਰ ਹੋਵਾਂਗੇ। ਤੁਸੀਂ ਦੇਖ ਰਹੇ ਸੀ Aaj Tak Aamne Saamne.